ਸੁਣਿਓ ਧਿਆਨ ਨਾਲ। ਹੁਣ ਦੋ ਦਿਨਾਂ ਬਾਅਦ ਉਹਦੀ ਮੌਤ ਹੋ ਗਈ ਬਜ਼ੁਰਗ ਦੀ। ਬਜ਼ੁਰਗ ਦੀ ਮੌਤ ਹੋ ਗਈ। ਜਦੋਂ ਪੁੱਤ ਹਿਸਾਬ ਕਰਨ ਲਈ ਹਸਪਤਾਲ ਡਾਕਟਰਾਂ ਕੋਲ ਗਿਆ ਨਾ, ਤੇ ਡਾਕਟਰ ਕਹਿੰਦੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਹੋ ਗਿਆ ਜਿਹੜੀ ਆਰਟੀਫਿਸ਼ੀਅਲ ਆਕਸੀਜਨ ਦਿੱਤੀ ਹੈ। ਇੱਕ ਲੱਖ ਚਾਲੀ ਹਜ਼ਾਰ ਦੋ ਦਿਨ ਦਾ। ਆਖੋ ਸਤਨਾਮ।
ਵਾਹਿਗੁਰੂ।
ਇੱਕ ਲੱਖ ਚਾਲੀ ਹਜ਼ਾਰ ਡਾਕਟਰ ਨੂੰ ਦਿੱਤੇ ਤੇ ਸਿੱਧਾ ਪਿਓ ਦੀ ਲਾਸ਼ ਲੈ ਕੇ ਘਰ ਗਿਆ ਤੇ ਆਪ ਗੁਰਦੁਆਰੇ ਚਲਾ ਗਿਆ। ਆਖੋ ਸਤਨਾਮ।
ਵਾਹਿਗੁਰੂ।
ਤੇ ਹੁਣ ਗੁਰਦੁਆਰੇ ਜਾ ਕੇ ਗੋਡਿਆਂ ਭਾਰ ਬਹਿ ਗਿਆ, ਪ੍ਰਮਾਤਮਾ ਦੇ ਅੱਗੇ ਸਿਰ ਝੁਕਾ ਕੇ ਬਹਿ ਗਿਆ ਤੇ ਪਤਾ ਕੀ ਕਹਿੰਦਾ? ਸਤਿਗੁਰ ਪਾਤਸ਼ਾਹ ਨਾਲ ਗੱਲਾਂ ਕਰਨ ਲੱਗਿਆ। ਕਹਿੰਦਾ, ਵਾਹਿਗੁਰੂ ਹੋ, ਧੰਨ ਗੁਰੂ ਨਾਨਕ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ, ਦੋ ਦਿਨਾਂ ਡਾਕਟਰਾਂ ਨੇ ਆਰਟੀਫਿਸ਼ੀਅਲ ਆਕਸੀਜਨ ਦਿੱਤੀ ਆ ਤੇ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੰਗ ਲਿਆ। ਪਤਾ ਨਹੀਂ ਤੂੰ ਤਾਂ ਕਿੰਨੇ ਸਾਲਾਂ ਤੋਂ ਸਾਨੂੰ ਆਕਸੀਜਨ ਦੇ ਰਿਹਾ ਆ। ਕੋ ਸਤਨਾਮ।
ਵਾਹਿਗੁਰੂ।